ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ। ਡਰੱਗ ਨੈਟਵਰਕ ਖਿਲਾਫ ਪੰਜਾਬ ਪੁਲਿਸ ਨੇ ਵੱਡਾ ਐਕਸ਼ਨ ਕਰਦੇ ਹੋਏ ਅੰਮ੍ਰਿਤਸਰ 'ਚ ਦੋ ਹਵਾਲਾ ਆਪਰੇਟਰਾਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਇਹਨਾਂ ਦੇ ਕੋਲੋਂ ਦੱਸ ਦਈਏ ਸਤਾਰਾਂ ਦਸ਼ਮਲਵ ਸੱਤ ਲੱਖ ਰੁਪਏ ਨਕਦੀ ਤੇ ਚਾਰ ਹਜ਼ਾਰ ਡਾਲਰ ਤੇ ਪੰਜ ਸੌ ਇਕਾਹਠ ਹੈਰੋਇਨ ਬਰਾਮਦ ਕੀਤੀ ਗਈ ਹੈ ਔਰ ਨਾਲ ਹੀ ਲੈਪਟਾਪ ਵੀ ਬਰਾਮਦ ਇਹਨਾਂ ਦੇ ਕੋਲੋਂ ਕੀਤਾ ਗਿਆ। ਵਧੇਰੇ ਜਾਣਕਾਰੀ ਲਈ ਸਾਡੇ ਨਾਲ ਸਾਡੇ ਸਹਿਯੋਗੀ ਰਾਘਵ ਜੈਨ ਜੁੜ ਚੁੱਕੇ ਆ ਔਰ ਰਾਘਵ ਤੋਂ ਪਹਿਲਾ ਸਵਾਲ ਇਹ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਇਸ ਨੈਕਸਸ ਦਾ ਪਰਦਾਫਾਸ਼ ਹੋ ਰਿਹਾ, ਰਾਘਵ, ਇਹ ਇਹਨਾਂ ਵਿਅਕਤੀਆਂ ਰਾਹੀਂ ਵੱਡੇ ਮਗਰਮੱਛਾਂ ਤੱਕ ਪਹੁੰਚ ਪੰਜਾਬ ਪੁਲਿਸ ਕਰ ਸਕਦੀ ਹੈ ਔਰ ਇਹ ਜੋ ਮੁਹੱਈਆ ਕਰਵਾਉਂਦੇ ਸੀ ਹਵਾਲਾ ਰਾਸ਼ੀ, ਇਹ ਕੌਣ ਨੇ ਮੁੰਡੇ ਔਰ ਇਹਨਾਂ ਤੇ ਕੀ ਪਹਿਲਾਂ ਵੀ ਮੁਕੱਦਮੇ ਦਰਜ ਨੇ ਔਰ ਇਹਨਾਂ ਨਾਲ ਕੀ ਵੱਡੀ ਸਫਲਤਾ ਆਉਣ ਵਾਲੇ ਸਮੇਂ ਦੇ ਵਿੱਚ ਹਾਸਲ ਹੋ ਸਕਦੀ ਹੈ?
ਬਿਲਕੁਲ ਪ੍ਰਿੰਸ, ਸੁਖਜੀਤ ਤੇ ਰਣਬੀਰ ਨੂੰ ਗ੍ਰਿਫਤਾਰ ਕੀਤਾ ਹੈਗਾ ਵੈ। ਇਹ ਦੋਨੋਂ ਵੱਡੇ ਆਪਰੇਟਰ ਸੀਗੇ, ਕਹਿ ਸਕਦੇ ਵੱਡੇ ਮਗਰਮੱਛ ਸੀਗੇ, ਜਿਨ੍ਹਾਂ ਨੂੰ ਹੁਣ ਪੁਲਿਸ ਨੇ ਕਾਬੂ ਕਰ ਲਿੱਤਾ ਹੈ, ਕਿਉਂਕਿ ਇਹਨਾਂ ਦੇ ਕੋਲੋਂ ਪੰਜ ਸੌ ਇਕਾਹਠ ਗ੍ਰਾਮ ਹੈਰੋਇਨ ਮਿਲੀ ਹੈ, ਯਾਨੀ ਕਿ ਵੱਡੀ ਇੱਕ ਕਹਿ ਸਕਦੇ ਕਿ ਮਾਤਰਾ ਦੇ ਵਿੱਚ ਹੈਰੋਇਨ ਮਿਲੀ ਹੈ। ਤੇ ਉਸ ਤੋਂ ਇਲਾਵਾ ਜਿਹੜੀ ਅਮਾਉਂਟ ਹੈ ਉਹ ਵੀ ਸਤਾਰਾਂ ਲੱਖ ਸੱਠ ਹਜ਼ਾਰ ਰੁਪਏ ਜਿਹੜੇ ਕਿ ਇੰਡੀਅਨ ਕਰੰਸੀ ਹੈਗੀ, ਉਸ ਤੋਂ ਇਲਾਵਾ ਚਾਰ ਹਜ਼ਾਰ ਯੂਐਸ ਡਾਲਰ ਹੈਗਾ। ਉਸ ਤੋਂ ਇਲਾਵਾ ਲੈਪਟਾਪ ਦੇ ਵਿੱਚ ਕਈ ਕ੍ਰਿਟੀਕਲ ਜਿਹੜੀ ਕਿ ਟ੍ਰਾਂਜੈਕਸ਼ਨਾਂ ਜਿਹੜੀ ਕਿ ਉਹ ਦੱਸੀਆਂ ਗਈਆਂ। ਮੈਂ ਹੁਣ ਜਿਹੜਾ ਨੈਟਵਰਕ ਹੈ ਉਹਦੇ ਵਿੱਚ ਸੇਲ ਜਿਹੜੀ ਕਿ ਜ਼ਰੂਰ ਲੱਗੀ ਹੈ, ਨੈਟਵਰਕ ਜਿਹੜਾ ਕਿ ਜ਼ਰੂਰ ਬ੍ਰੇਕ ਹੋਇਆ ਵਾ, ਕਿਉਂਕਿ ਲਗਾਤਾਰ ਨਸ਼ੇ ਦੇ ਖਿਲਾਫ ਚਾਹੇ ਪੰਜਾਬ ਪੁਲਿਸ ਹੈ ਚਾਹੇ ਡੀਜੀਪੀ ਪੰਜਾਬ ਹੈ, ਲਗਾਤਾਰ ਹੀ ਸਖਤ ਨਜ਼ਰ ਆ ਰਿਹਾ। ਚਾਹੇ ਉਹ ਬੁਲਡੋਜ਼ਰ ਦੀ ਕਾਰਵਾਈ ਦੇਖ ਲਈਏ, ਚਾਹੇ ਉਹ ਲਗਾਤਾਰ ਹੋ ਰਹੀ ਰੇਡਸ ਦੇਖ ਲਈਏ, ਚਾਹੇ ਸਖਤ ਨਾਕਿਆਂ ਦੀ ਗੱਲ ਕਰ ਲਈਏ, ਤੇ ਪੁਲਿਸ ਹੁਣ ਬਖਸ਼ਦੀ ਨਹੀਂ ਪਈ ਹੈ। ਤੇ ਉਹਦੇ ਤਹਿਤ ਹੀ ਕਹਿ ਸਕਦੇ ਕਿ ਇੱਕ ਵੱਡੀ ਜਿਹੜੀ ਹੈ ਗ੍ਰਿਫਤਾਰੀ ਹੁਣ ਕੀਤੀ ਗਈ ਹੈ ਤੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਹੋਰ ਜਿਹੜੇ ਇਹਨਾਂ ਲਿੰਕਅਪ ਕਰਦੇ ਹੋਗੇ, ਜਿਹੜੇ ਹੋਰ ਮਗਰਮੱਛ ਹੋਗੇ, ਉਹ ਵੀ ਜਿਹੜੇ ਕਿ ਜਲਦੀ ਜਿਹੜੇ ਕੀ ਗ੍ਰਿਫਤਾਰ ਹੋ ਜਾਊਗੇ। ਜੀ।